ਗੁਰਦਾਸਪੁਰ ਜ਼ਿਲ੍ਹੇ ਦੀਆਂ ਸਾਰੀਆਂ ਹੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਔਰ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਵੱਖ-ਵੱਖ ਲੋਕਲ ਦੀਨਾਨਗਰ ਤੋਂ ਤੇ ਆਲੇ ਦੁਆਲੇ ਪਿੰਡਾਂ ਤੋਂ ਮੋਹਤਬਰ ਸਾਰੀ ਹੀ ਸੰਗਤ ADC ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਪਹੁੰਚੀ ਆ। ਔਰ ਜੋ ਅੱਜ ਸਾਰੀ ਸੰਗਤ ਨੇ ਮੰਗ ਰੱਖੀ ਆ ਕਿ ਜਦੋਂ ਇਹ ਅਵਾਂਖੇ ਰੋਡ ਦੇ ਉੱਪਰ ਫਲਾਈਓਵਰ ਬਣਨ ਲੱਗਾ ਸੀਗਾ ਰੇਲਵੇ ਟਰੈਕ ਵਾਲਾ, ਉਸ ਤੋਂ ਪਹਿਲਾਂ ਇੱਥੇ ਜਿਹੜਾ ਆ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਦੇ ਉੱਪਰ ਗੇਟ ਬਣਿਆ ਹੋਇਆ ਸੀਗਾ ਔਰ ਉਸਾਰੀ ਦੇ ਸਮੇਂ ਉਸ ਗੇਟ ਨੂੰ ਢਾਹ ਦਿੱਤਾ ਗਿਆ ਸੀ। ਉਸ ਵੇਲੇ ਵੀ ਲੋਕਲ ਸੰਗਤ ਨੇ ਗੇਟ ਦੇ ਢਾਹਣ ਦਾ ਵਿਰੋਧ ਕੀਤਾ, ਉੱਥੇ ਧਰਨਾ ਲੱਗਾ ਸੀ ਔਰ DC ਸਾਹਿਬ ਨੇ ਆ ਕੇ ਸਾਨੂੰ ਇਹ ਵਿਸ਼ਵਾਸ ਵੀ ਦਿੱਤਾ ਸੀ ਵੀ ਜਦੋਂ ਵੀ ਪੁਲ ਦੀ ਉਸਾਰੀ ਖਤਮ ਹੋ ਜਾਏਗੀ, ਪੁਲ ਬਣ ਕੇ ਤਿਆਰ ਹੋ ਜਾਏਗਾ, ਉਸ ਤੋਂ ਬਾਅਦ ਜਾਂ ਤੇ ਇੱਥੇ ਗੇਟ ਬਣਾਇਆ ਜਾਵੇਗਾ, ਨਹੀਂ ਤੇ ਜਗ੍ਹਾ ਦੇ ਮੁਤਾਬਿਕ ਜੇ ਚੌਂਕ ਵੀ ਬਣਾਇਆ ਜਾਵੇ ਤੇ ਉਸ ਦਾ ਨਾਮ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਊਗਾ। ਪਰ ਪਿਛਲੇ ਕੁਝ ਦਿਨਾਂ ਤੋਂ ਪਤਾ ਚੱਲ ਰਿਹਾ ਸੀਗਾ ਕੁਝ ਹੋਰ ਸਾਡੇ ਭਰਾ ਇਸ ਪਾਸੇ ਨੂੰ ਹੋਰ ਰੂਪਰੇਖਾ ਜਾਂ ਹੋਰ ਦਿਸ਼ਾ ਦੇਣਾ ਚਾਹੁੰਦੇ ਨੇ। ਸੋ ਅੱਜ ਸਾਰੀਆਂ ਜਥੇਬੰਦੀਆਂ ਨੇ, ਲੋਕਲ ਸੰਗਤ ਨੇ ਇਕੱਠੇ ਹੋ ਕੇ ADC ਸਾਹਿਬ ਕੋਲ ਮੰਗ ਕੀਤੀ ਆ ਵੀ ਇੱਥੇ ਦੁਬਾਰਾ ਗੇਟ ਦੀ ਜਾਂ ਚੌਂਕ ਦੀ ਉਸਾਰੀ ਕਰਵਾਈ ਜਾਵੇ ਤੇ ਉਸ ਦਾ ਨਾਮ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ, ਕਿਉਂਕਿ ਇਲਾਕੇ ਦੀ ਸੰਗਤ ਬਹੁਤ ਜ਼ਿਆਦਾ ਸਮਰਪਿਤ ਆ, ਉਹਨਾਂ 'ਚ ਸ਼ਰਧਾ ਆ, ਉਹਨਾਂ 'ਚ ਵਿਸ਼ਵਾਸ ਆ ਇਸ ਜੋ ਹੈ ਬਾਬਾ ਸ਼੍ਰੀ ਚੰਦ ਜੀ ਨੂੰ ਲੈ ਕੇ। ਇਸ ਕਰਕੇ ਅਸੀਂ ਇਹ ਮੰਗ ਰੱਖੀ ਆ ਔਰ ADC ਸਾਹਿਬ ਨੇ ਸਾਨੂੰ ਵਿਸ਼ਵਾਸ ਵੀ ਦਿੱਤਾ ਹੈ ਕਿ ਆਉਣ ਵਾਲੇ ਸਮੇਂ 'ਚ ਇੱਥੇ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਦੇ ਉੱਪਰ ਹੀ ਗੇਟ ਜਾਂ ਚੌਂਕ ਬਣਾਇਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ, ਸਰਦਾਰ ਇੰਦਰਪਾਲ ਸਿੰਘ ਜੀ ਵੱਲੋਂ ਵੀ ਕਾਲ ਆਈ ਸੀਗੀ ਕਿ ਸਾਰਿਆਂ ਨੇ 11 ਵਜੇ ਗੁਰਦਾਸਪੁਰ ਇਕੱਠੇ ਹੋ ਕੇ ADC ਸਾਹਿਬ ਨੂੰ ਮੰਗ ਪੱਤਰ ਦੇਣ ਜਾਣਾ ਹੈ। ਕੱਲ੍ਹ ਵੀ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ੇਰੇ ਪੰਜਾਬ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਇੱਕ ਸਿੱਖ ਧਰਮ ਦੀ ਮੀਟਿੰਗ ਕੀਤੀ ਗਈ ਸੀ ਵੱਖ-ਵੱਖ ਜਥੇਬੰਦੀਆਂ ਵੱਲੋਂ, ਤੇ ਇਹ ਬੇਨਤੀ ਪੱਤਰ, ਮੰਗ ਪੱਤਰ ਬਣਾਇਆ ਗਿਆ ਸੀਗਾ ਕਿ ਬਾਬਾ ਸ਼੍ਰੀ ਚੰਦ ਮਾਰਗ ਤੇ ਬਾਬਾ ਸ਼੍ਰੀ ਗੇਟ ਜਿਹੜਾ ਉਹ ਥਾਣੇ ਵਾਲੇ ਚੌਂਕ ਵਿੱਚ ਬਣਾਇਆ ਜਾਵੇ। ਅੱਜ ਅਸੀਂ ਉਹ ਮੰਗ ਪੱਤਰ ਲੈ ਕੇ ADC ਸਾਹਿਬ ਕੋਲ ਆਏ ਹਾਂ। ਸਾਨੂੰ ਪ੍ਰਸ਼ਾਸਨ ਤੇ ਭਰੋਸਾ ਹੈ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਬਾਬਾ ਸ਼੍ਰੀ ਚੰਦ ਮਾਰਗ ਅਤੇ ਬਾਬਾ ਸ਼੍ਰੀ ਚੰਦ ਚੌਂਕ ਜਿਹੜਾ ਉਹ ਬਣਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ DC ਸਾਹਿਬ ਗੁਰਦਾਸਪੁਰ ਜੀ ਨੂੰ, ਉਹ ਇਸ ਸੰਬੰਧ ਵਿੱਚ ਹੈ ਕਿ ਜਿਹੜਾ ਨਗਰ ਕੌਂਸਲ ਦੀਨਾਨਗਰ ਵੱਲੋਂ ਇੱਕ ਮਤਾ ਪਾਇਆ ਗਿਆ ਕਿ ਜਿਹੜਾ ਥਾਣੇ ਵਾਲਾ ਚੌਂਕ ਆ, ਇਹ ਬਾਬਾ ਨਾਭਾ ਦਾਸ ਦੇ ਨਾਂ ਤੇ ਬਣਾਇਆ ਜਾਵੇਗਾ, ਜਦੋਂ ਕਿ ਪਹਿਲਾਂ ਹੀ ਇੱਥੇ ਇੱਕ ਗੇਟ ਬਾਬਾ ਸ੍ਰੀ ਚੰਦ ਦੇ ਨਾਂ ਤੇ ਹੈਗਾ ਸੀਗਾ, ਪ੍ਰਸ਼ਾਸਨ ਨੇ ਢਾਇਆ ਸੀਗਾ। ਤੇ ਇਹ ਵੀ ਪ੍ਰਸ਼ਾਸਨ ਨੇ ਕਿਹਾ ਸੀ ਜਦੋਂ ਇਹ ਗੇਟ ਨਵਾਂ ਬਣਾਇਆ ਜਾਏਗਾ ਤੇ ਬਾਬਾ ਸ੍ਰੀ ਚੰਦ ਦੇ ਨਾਂ ਤੇ ਬਣਾਇਆ ਜਾਏਗਾ। ਉਹਦੇ ਸੰਬੰਧ ਵਿੱਚ ਕੱਲ੍ਹ ਉੱਥੇ ਇੱਕ ਬੈਨਰ ਵੀ ਲਗਾਇਆ ਗਿਆ ਚੌਂਕ ਦੇ ਵਿੱਚ, ਤੇ ਉਹਦੇ ਵਿੱਚ ਆਪਾਂ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਨਗਰ ਕੌਂਸਲ ਵੱਲੋਂ ਮਤਾ ਪਾਇਆ ਗਿਆ ਹੈ, ਇਹ ਬਾਬਾ ਨਾਭੇ ਦਾਸ ਦੇ ਨਾਂ ਤੇ, ਉਹਨੂੰ ਰੱਦ ਕੀਤਾ ਜਾਵੇ ਤੇ ਬਾਬਾ ਸ੍ਰੀ ਚੰਦ ਜੀ ਵਾਲਾ ਜਿਹੜਾ ਮਤਾ ਦੁਬਾਰਾ ਨਵਾਂ ਪਾਇਆ ਜਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮਸਲਾ ਚੱਲ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਅਸਲ 'ਚ ਪੈਦਾ ਹੀ ਹੁਣ ਹੋਇਆ, ਪਰ ਉੱਥੇ ਤੇ ਪਹਿਲਾਂ ਹੀ ਸਾਰਾ ਕੁਝ ਬਣਿਆ ਹੋਇਆ ਸੀਗਾ। ਬਾਬਾ ਸ਼੍ਰੀ ਚੰਦ ਜੀ ਦਾ ਮਾਰਗ, ਉਹਨਾਂ ਦਾ ਗੇਟ ਬਹੁਤ ਹੀ ਜਿਹੜਾ ਸੁੰਦਰ ਬਣਿਆ ਹੋਇਆ ਸੀ। ਫਲਾਈਓਵਰ ਕਰਕੇ ਉਹਨੂੰ ਢਾਹ ਦਿੱਤਾ ਗਿਆ। ਤੇ ਅਸੀਂ ਮੰਗ ਪੱਤਰ ਨਹੀਂ ਇਹਨੂੰ ਕਹਿ ਸਕਦੇ, ਮੈਨੂੰ ਲੱਗਦਾ ਅਸੀਂ ਨਾ ਯਾਦ ਪੱਤਰ ਦੇਣਾ ਹੈ ਵੀ ਯਾਦ ਕਰਾਉਣਾ ਹੈ ਪ੍ਰਸ਼ਾਸਨ ਨੂੰ ਵੀ ਤੁਸੀਂ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਵੀ ਅਸੀਂ ਉਸੇ ਤਰ੍ਹਾਂ ਹੀ ਉਹਨੂੰ ਬਣਾਵਾਂਗੇ। ਇਹਨੂੰ ਮੰਗ ਪੱਤਰ ਨਹੀਂ ਅਸੀਂ ਕਹਿ ਸਕਦੇ, ਇਹ ਯਾਦ ਪੱਤਰ ਆ ਵੀ ਉਹਨੂੰ ਬਣਾ ਕੇ ਦਿਓ, ਕਿਉਂਕਿ ਕੁਝ ਲੋਕ ਉਸ ਜਗ੍ਹਾ ਦੇ ਨਾਂ ਦੇ ਉੱਤੇ ਰਾਜਨੀਤੀ ਕਰ ਰਹੇ ਨੇ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਤਰ੍ਹਾਂ ਦਾ ਉੱਥੇ ਕੋਈ ਟਕਰਾਅ ਵਾਲਾ ਮਾਹੌਲ ਪੈਦਾ ਹੋਏ। ਅਸੀਂ ਪ੍ਰਸ਼ਾਸਨ ਦੇ ਨਾਲ ਪੂਰਾ ਕੋਆਪਰੇਟ ਕਰਕੇ ਅਸੀਂ ਚੱਲਾਂਗੇ। ਸਾਰੀ ਸੰਗਤ ਜਿਹੜੀ ਆ, ਕਿਉਂਕਿ ਜਦੋਂ ਬਾਬਾ ਸ਼੍ਰੀ ਚੰਦ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀਆਂ ਸਿੱਖਿਆਵਾਂ ਨੇ, ਉਹ ਜੋੜਨ ਵਾਲੀਆਂ ਨੇ, ਉਹ ਤੋੜਨ ਵਾਲੀਆਂ ਨਹੀਂ ਹੈਗੀਆਂ। ਇਸ ਕਰਕੇ ਅਸੀਂ ਬੜੇ ਅਦਬ ਸਤਿਕਾਰ ਦੇ ਨਾਲ ਜਿੱਥੇ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਵੀ ਮੰਨਦੇ ਹਾਂ ਅਸੀਂ। ਇਸ ਕਰਕੇ ਉਹ ਜਗ੍ਹਾ ਜਿਹੜੀ ਆ, ਚੌਂਕ ਹੈ, ਉਹਦਾ ਨਾਂ ਬਾਬਾ ਜੀ ਦੇ ਨਾਂ ਦੇ ਉੱਤੇ ਬਣਾਉਣ ਵਾਸਤੇ ਅਸੀਂ ਜਿਹੜਾ ਉਹ ਕਹਿ ਕੇ ਆਏ ਆ ਵੀ ਤੁਸੀਂ ਸਾਨੂੰ ਇਹ ਅੱਜ ਤੋਂ 5 ਸਾਲ ਪਹਿਲਾਂ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਬਹਿ ਕੇ, ਜਿਹੜੇ ਉਹ ਮੌਕੇ ਤੇ ਡੀਸੀ ਸਾਹਿਬ ਸੀ, ਜਿਹੜੇ ਪ੍ਰਸ਼ਾਸਨ ਸੀ ਉਸ ਟਾਈਮ ਦਾ ਜਿਹੜਾ, ਉਹ ਆਪਾਂ ਯਾਦ ਕਰਵਾ ਕੇ ਆਏ ਆ। ਇਹ ਤੋਂ ਇਲਾਵਾ ਅੱਜ ਅਸੀਂ ਹੋਰ ਕੋਈ ਵੀ ਜਿਹੜਾ ਗੱਲਬਾਤ ਨਹੀਂ ਸਾਡੀ ਹੋਈ। ਬਾਕੀ ਸੰਗਤ ਨਾਲ ਵਿਚਾਰ ਕਰਕੇ ਆਉਣ ਵਾਲੇ ਸਮੇਂ 'ਚ ਜੋ ਵੀ ਪ੍ਰੋਗਰਾਮ ਜਿਹੜਾ ਬਣੇਗਾ ਸਾਂਝੇ ਰੂਪ 'ਚ ਉਹ ਬਣਾਇਆ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਤੇ ਤੁਹਾਡਾ ਟੀਵੀ ਵੇਖ ਰਹੀਆਂ ਸਮੂਹ ਸੰਗਤਾਂ ਨੂੰ ਸਾਡੇ ਵੱਲੋਂ, ਸਮੂਹ ਦੀਨਾਨਗਰ ਇਲਾਕਾ ਸੰਗਤਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਜੀ, ਅੱਜ ਜਿਹੜਾ ਡੀਸੀ ਸਾਹਿਬ ਨੂੰ ਮਤਾ ਦਿੱਤਾ ਹੈ, ਸਾਡੇ ਦੀਨਾਨਗਰ ਹਲਕੇ ਵਿੱਚ ਇੱਕੋ ਇੱਕ ਸਥਾਨ ਹੈ, ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਦੀ ਚਰਨ ਛੋਹ ਧਰਤੀ ਗੁਰਦੁਆਰਾ ਟਾਹਲੀ ਸਾਹਿਬ ਪਿੰਡ ਗਾਲੜੀ ਵਿਖੇ ਹੈ। ਔਰ ਉਸ ਜਗ੍ਹਾ ਦੇ ਨਾਲ, ਉਸ ਗੁਰਦੁਆਰਾ ਸਾਹਿਬ ਨਾਲ ਜਿਹੜਾ ਸੰਗਤਾਂ ਦੀ ਆਸਥਾ ਜੁੜੀ ਹੈ, ਉਹ ਬਹੁਤ ਜ਼ਿਆਦਾ। ਐਤਵਾਰ ਤੁਸੀਂ ਕਿਤੇ ਉੱਥੇ ਜਾਓ, ਮੇਰਾ ਖਿਆਲ ਹੈ ਕਿ ਅਸੀਂ ਕਹਿ ਦਈਏ ਤਿਲ ਮਾਰਿਆਂ ਭੁੰਜੇ ਨਹੀਂ ਪੈਂਦਾ। ਪਹਿਲਾਂ ਤੋਂ ਹੀ ਉਸ ਚੌਂਕ ਵਿੱਚ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਗੇਟ ਬਣਿਆ ਸੀ ਔਰ ਸੰਗਤਾਂ ਦੇ ਮਨਾਂ ਵਿੱਚ ਜਿਹੜੀਆਂ ਪਠਾਨਕੋਟ ਤੋਂ, ਜੰਮੂ ਤੋਂ, ਹਿਮਾਚਲ ਤੋਂ ਸੰਗਤਾਂ ਆਉਂਦੀਆਂ, ਜਦੋਂ ਦੀਨਾਨਗਰ ਆਉਂਦੀਆਂ ਸੀ ਤੇ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ ਸੀ ਕਿ ਬਾਬਾ ਸ੍ਰੀ ਚੰਦ ਜੀ ਦਾ ਸਥਾਨ ਕਿੱਧਰ ਹੈ, ਕਿਉਂਕਿ ਉਹ ਇੱਕ ਮਾਰਗਦਰਸ਼ਨ ਸੀਗਾ। ਪਰ ਉਸ ਨੂੰ ਜਦੋਂ ਢਾਇਆ, ਉਦੋਂ ਵੀ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਸੀਗਾ। ਪਰ ਉਸ ਮੌਕੇ ਦੀਆਂ ਸਰਕਾਰਾਂ ਨੇ, ਉਸ ਮੌਕੇ ਦੀ ਐਡਮਿਨਿਸਟ੍ਰੇਸ਼ਨ ਨੇ ਇਹ ਸੰਗਤਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਦੋਂ ਫਲਾਈਓਵਰ ਬਣੇਗਾ, ਉਹ ਫਲਾਈਓਵਰ ਵੀ ਬਣਿਆ, ਉਹ ਵੀ ਸੰਗਤਾਂ ਵਾਸਤੇ ਇੱਕ ਮਾਰਗ ਹੈ। ਅਸੀਂ ਜਿਹੜਾ ਕੰਮ ਸ਼ਲਾਘਾਯੋਗ ਹੈ, ਉਹਦੀ ਅਸੀਂ ਸ਼ਲਾਘਾ ਕਰਨੇ ਆ। ਪਰ ਉਸ ਟਾਈਮ ਇਹ ਮਤਾ ਪਾਸ ਹੋਇਆ, ਵਿਸ਼ਵਾਸ ਦਵਾਇਆ ਗਿਆ ਕਿ ਇੱਥੇ ਬਾਬਾ ਸ੍ਰੀ ਚੰਦ ਜੀ ਦਾ ਮਾਰਗ ਹੀ ਬਣੇਗਾ, ਨੂੰ ਮੰਨਦੇ ਆ। ਔਰ ਅੱਜ ਜਿਹੜਾ ਬਾਬਾ ਸ੍ਰੀ ਚੰਦ ਜੀ ਦਾ ਸਾਨੂੰ ADC ਸਾਹਿਬ ਨੂੰ ਅਸੀਂ ਮਤਾ ਦਿੱਤਾ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਜਿਸ ਤਰ੍ਹਾਂ ਪਹਿਲਾਂ ਬਾਬਾ ਸ੍ਰੀ ਚੰਦ ਜੀ ਦਾ ਉੱਥੇ ਮਾਰਗ ਸੀਗਾ, ਉਸੇ ਤਰ੍ਹਾਂ ਉਹ ਮਾਰਗ ਦਾ ਨਾਂ ਧੰਨ ਧੰਨ ਬਾਬਾ ਸ੍ਰੀ ਚੰਦ ਰੱਖਿਆ ਜਾਏਗਾ। ਜੇ ਚੌਕ ਬਣੇਗਾ।